ਵੇਗ ਸਿਧਾਰੇ।
ਇਸ ਤਰ੍ਹਾਂ ਕਹਿ ਕੇ ਨਾ ਖਾਲਸਾ ਜੀ, ਸਤਿਗੁਰੂ ਪਾਤਸ਼ਾਹ ਜੀ ਘੋੜੇ ਨੂੰ ਮਾਰ ਅੱਡੀ ਤੇ ਤੇਜ਼ ਭਜਾ ਦਿੱਤਾ ਹੈ।
ਚਾਚਾ ਫੱਗੋ ਕੇ ਘਰ ਗਏ।
ਉਹ ਸਿੱਧਾ ਜਿੱਥੇ ਭਾਈ ਫੱਗੋ ਦਾ ਘਰ ਸੀ ਨਾ, ਸਤਿਗੁਰੂ ਤੇਗ ਬਹਾਦਰ ਸਾਹਿਬ ਇਕੱਲੇ ਹੀ ਮਹਾਰਾਜ ਉਹਦੇ ਜਾ ਘਰ ਪਹੁੰਚੇ ਹਨ।
ਕਰੀ ਪ੍ਰਤਗਿਆ ਪੂਰਤ ਭਏ।
ਉਹਦੀ ਮਹਾਰਾਜ ਪ੍ਰਤੱਗਿਆ ਪੂਰੀ ਕਰਨ ਲੱਗੇ ਹਨ।
ਪੌਰ ਸਦਨ ਕੋ ਵੱਡੋ ਚਿਨਾਇਓ।
ਉਹਨੇ ਪ੍ਰਤੱਗਿਆ ਕੀਤੀ ਸੀ ਨਾ ਵੀ ਮਹਾਰਾਜ ਘੋੜੇ ਤੇ ਚੜੇ ਚੜਾਏ ਮੇਰੇ ਘਰ ਆਉਣ, ਸਤਿਗੁਰੂ ਇਕੱਲੇ ਹੀ ਆਏ ਹੈ, ਜਿਹੜਾ ਵੱਡਾ ਸਾਰਾ ਉਹਨੇ ਦਰਵਾਜ਼ਾ ਰੱਖਿਆ ਹੋਇਆ ਹੈ।
ਪ੍ਰੇਮ ਡੋਰ ਗੁਰ ਐ ਚਮਗਾਇਓ।
ਤੇ ਪ੍ਰੇਮ ਦੀ ਡੋਰ ਦੇ ਨਾਲ ਖਿੱਚ ਕੇ ਵੇਖ ਲਓ ਵੀ ਭਾਈ ਫੱਗੋ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਾਂਸੀ ਤੋਂ ਆਪਦੇ ਘਰ ਮੰਗਾ ਲਿਆ ਹੈ।
ਵਾਹਨ ਚੜ੍ਹੇ ਅਜਰ ਮਹਿ ਆਵੈ।
ਇਧਰ ਮਹਾਰਾਜ ਨੇ ਵੀ ਕਿਰਪਾ ਕੀਤੀ ਵੀ ਸਿੱਖ ਦੀ ਲਾਜ ਰੱਖੀ ਆ, ਵੀ ਇਹਨੂੰ ਐ ਨਾ ਆਖਣ ਨਗਰ ਵੀ ਐਵੇਂ ਹੀ ਮਾਰਦਾ। ਤੋ ਸਤਿਗੁਰੂ ਪਾਤਸ਼ਾਹ ਜੀ ਸਮੇਤ ਘੋੜੇ ਦੇ ਚੜੇ ਤੇ ਦਾ ਦਰਵਾਜ਼ਾ ਲੰਘ ਕੇ ਲਿਆ ਘੋੜਾ ਮਰਨੇ ਵਿਹੜੇ ਵਿੱਚ ਖੜਾ ਕੀਤਾ ਹੈ।
ਇਮ ਪ੍ਰਣ ਠਾਨਿਓ ਪ੍ਰੀਤ ਵਧਾਵੈ।
ਤੇ ਇਦਾਂ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਕੀਤਾ ਹੋਇਆ ਜਿਹੜਾ ਪ੍ਰਣ ਸੀ ਨਾ, ਉਹ ਪੂਰਾ ਕਰ ਦਿੱਤਾ, ਪ੍ਰੇਮ ਵਧਾ ਦਿੱਤਾ ਹੈ।
ਸ੍ਰੀ ਗੁਰੂ ਤੇਗ ਬਹਾਦਰ ਚੰਦ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦਾ ਸਰੂਪ ਪੁੰਨਿਆਂ ਦੇ ਚੰਦ ਵਰਗਾ ਹੈ।
ਆਏ ਚੜ੍ਹੇ ਤੁਰੰਗ ਬਿਲੰਦ।
ਭਾਈ ਫੱਗੋ ਦੇ ਘਰ ਚੜੇ ਚੜਾਏ ਘੋੜੇ ਤੇ ਲਿਆ ਵਿਹੜੇ ਵਿੱਚ ਰੁਕੇ ਹਨ।
ਗੁਰ ਸਮਸੇਰ ਸੁਹਾਈ ਨਿਖੰਗ।
ਗਰ ਸਮਸੇਰ, ਮਹਾਰਾਜ ਦੇ ਗਲ ਵਿੱਚ ਸ਼ਮਸ਼ੀਰ ਪਾਈ ਹੋਈ ਹੈ ਤੇ ਸਤਿਗੁਰੂ ਬਹੁਤ ਭਾਰੀ ਸੋਭਾ ਸਹਿ, ਜਿਵੇਂ ਕੋਈ ਸੂਰਮਾ ਖੜਾ ਹੁੰਦਾ, ਤੇ ਹੱਥ ਵਿੱਚ ਕਮਾਨ ਪਕੜਿਆ, ਮੋਢੇ ਤੇ ਤੀਰਾਂ ਦਾ ਪੱਥਾ ਲਟਕਦਾ ਹੈ।
ਹਾਥ ਸਰਾਸਨ ਦੀਰਘ ਅੰਗ।
ਵੱਡੇ ਵੱਡੇ ਸਰੀਰ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਬੜੇ ਜਰਵਾਣੇ ਸਨ, ਉਹਨਾਂ ਦੇ ਸਾਹਿਬਜ਼ਾਦੇ ਚੰਗੇ ਤਗੜੇ ਸਰੀਰ ਦੇ, ਹੱਥ ਪੈਰ ਬਹੁਤ ਖੁੱਲਾ ਡੁੱਲਾ ਸਰੀਰ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਚੰਗੇ ਉੱਚੇ ਲੰਮੇ ਹਨ।
ਬਾਜ ਅਰੂਢੇ ਅੰਤਰ ਬਰੇ।
ਤੇ ਘੋੜੇ ਤੇ ਚੜੇ ਚੜਾਏ ਮਹਾਰਾਜ ਜੀ ਇਹਦੇ ਭਾਈ ਫੱਗੋ ਦੇ ਘਰ ਵਿੱਚ ਆ ਵੜੇ ਹਨ।
ਅਜਰ ਰੁਚਿਰ ਮਹਿ ਸੋਭਤ ਖਰੇ।
ਤੇ ਵਿਹੜਾ ਵੂੜਾ ਪੋਚਾ ਲਾਇਆ ਪਿਆ ਸੀ, ਕਿਉਂਕਿ ਡੀਕਦਾ ਹੀ ਸੀ ਮਹਾਰਾਜ ਕਦੋਂ ਵੀ ਆ ਸਕਦੇ ਆ। ਲਿਆ ਮਹਾਰਾਜ ਜੀ ਇਸ ਦੇ ਵਿਹੜੇ ਵਿੱਚ, ਸੁੰਦਰ ਵਿਹੜੇ ਵਿੱਚ ਲਿਆ ਬਬਾਨ ਖੜਾ ਕੀਤਾ ਹੈ।
ਇਤ ਉਤ ਨਰ ਹੇਰਹਿ ਸਮੁਦਾਏ।
ਤੇ ਇੱਧਰ ਉੱਧਰ ਹੁਣ ਪਿੰਡ ਦੇ ਲੋਕ ਜਿਵੇਂ ਕੋਈ ਬਾਹਰ ਖੜਾ ਹੁੰਦਾ, ਉਹ ਵੇਖਦੇ ਵੀ ਇਹ ਕੌਣ ਹੈ ਅਣਪਛਾਤਾ ਅੱਜ ਜਿਹੜਾ ਸਿੱਧਾ ਲਿਆ ਭਾਈ ਫੱਗੋ ਦੇ ਘਰ ਵੜਿਆ। ਇਸ ਤਰ੍ਹਾਂ ਪਾਸੇ ਆਸੇ ਦੇ ਲੋਕ ਜਿਨ੍ਹਾਂ ਮਹਾਰਾਜ ਨੂੰ ਘਰ ਵੜਦਿਆਂ ਵੇਖਿਆ ਨਾ ਇਹਦੇ, ਉਹ ਵੇਖ ਵੇਖ ਹੈਰਾਨ ਹੁੰਦੇ ਆ।
ਇਹ ਕੋ ਨਭ ਤੇ ਉਤਰਿਓ ਆਏ।
ਕਹਿੰਦੇ ਵੀ ਸਰੂਪ ਬਹੁਤ ਸੁਨੱਖਾ ਹੈ, ਕੌਣ ਹੋਵੇ ਤਾਂ ਐਂ ਲੱਗਦਾ ਜਿਵੇਂ ਕੋਈ ਆਕਾਸ਼ ਦੇ ਵਿੱਚੋਂ ਹੀ ਦੇਵਤਾ ਆਇਆ ਹੁੰਦਾ ਹੈ।
ਮਹਾਰਾਜ ਸਮ ਵੱਡ ਉਤਸਾਹੀ।
ਕਿ ਕਿਸੇ ਦੇਸ਼ ਦਾ ਰਾਜਾ ਹੋਵੇ, ਇੰਨੀ ਵਡਿਆਈ, ਏਡਾ ਪ੍ਰਤਾਪ ਹੈ, ਸੁਨੱਖੇ ਆ, ਐਡਾ ਉਤਸ਼ਾਹ ਚਾਅ, ਘੋੜੇ ਤੇ ਚੜੇ ਹੋਏ, ਬਹੁਤ ਸਰੂਪ ਸੁਭਾਏਮਾਨ ਹੈ, ਮਾਨੋ ਕਿਸੇ ਦੇਸ਼ ਦੇ ਰਾਜੇ ਹੋਣ। ਕੌਣ ਆਇਆ ਹੈ ਭਾਈ ਫੱਗੋ ਦੇ ਘਰ? ਕੋਈ ਦੇਵਤਾ ਆ ਗਿਆ ਇੱਕੋ ਦਮ ਕਿ ਘੋੜੇ ਤੇ ਚੜੇ ਚੜਾਇਆ ਕੋਈ ਰਾਜਾ ਇਹਦੇ ਘਰ ਵਿੱਚ ਆ ਗਿਆ ਹੈ।
ਕਿਤ ਤੇ ਸੰਕਮਾਨ ਚਿਤ ਨਾਹੀ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਵੀ ਉਹ ਸਿਰ ਫਿਰ ਸਾਰੇ ਵੀ ਵੇਖਦੇ ਆ ਵੀ ਇਹ ਹੁਣ ਸ਼ੰਕਮਾਨ ਵੀ ਨਹੀਂ ਹੈ, ਵੀ ਇੱਕ ਕੋਈ ਅਣਪਛਾਤਾ ਆਵੇ ਤਾਂ ਡਰਦਾ ਜਿਹਾ ਆਉਂਦਾ ਕਿਸੇ ਦੇ ਘਰ, ਇਹ ਕੌਣ ਹੋਵੇ ਜਿਹਨੇ ਲਿਆ ਘੋੜਾ ਸਿੱਧਾ ਹੀ ਇਹਦੇ ਘਰ ਖੜਾ ਕੀਤਾ। ਇਸ ਤਰ੍ਹਾਂ ਕੋਈ ਕਿਵੇਂ ਦਾ ਅੰਦਾਜ਼ਾ ਲਾਉਂਦਾ।
ਕੋਈ ਲੋਕ ਪਿੰਡ ਦੀ ਸੰਗਤ ਜਿਹੜੀ ਹੈ ਉਹ ਕਿਸ ਤਰ੍ਹਾਂ ਦਾ ਅੰਦਾਜ਼ਾ ਲਾਉਂਦੇ ਆ।
ਬਦਨ ਪ੍ਰਫੁੱਲਿਤ ਕਮਲ ਸਮਾਨ।
ਵੀ ਹੱਦ ਹੈ ਵੀ ਕਿਉਂਕਿ ਜੇ ਕੋਈ ਅਣਪਛਾਤਾ ਆਵੇ ਤੇ ਉਹ ਥੋੜਾ ਜਿਹਾ ਸੰਸੇ 'ਚ ਹੁੰਦਾ, ਇਹਨਾਂ ਦਾ ਤਾਂ ਚਿਹਰਾ ਵੀ ਖਿੜਿਆ ਜਿਵੇਂ ਬੜੇ ਸਮੇਂ ਤੋਂ ਭਾਈ ਫੱਗੋ ਨੂੰ ਜਾਣਦੇ ਹੁੰਦੇ ਆ।
ਨੇਤਰ ਵਿਸਾਲ ਕਿਰਪਾਲ ਸੁਜਾਨ।
ਬੜੇ ਨੇਤਰ ਚੌੜੇ ਚੌੜੇ ਕਮਲ ਦੀਆਂ ਪੰਖੜੀਆਂ ਵਰਗੇ ਆ, ਬੜੇ ਕਿਰਪਾਲੂ ਦਿਆਲੂ, ਬੜੇ ਦਾਨੇ ਪ੍ਰਧਾਨੇ ਜਾਪਦੇ ਆ।
ਦੀਰਘ ਭੁਜਾ ਸ਼ਸਤਰ ਸਭ ਧਾਰੀ।
ਲੰਮੀਆਂ ਲੰਮੀਆਂ ਬਾਹਾਂ ਨੇ, ਕਿੱਡੇ ਲੰਮੇ ਭਾਰੀ ਸ਼ਸਤਰ ਤੇ ਤੀਰ ਕਮਾਨ ਧਾਰੇ ਹੋਏ ਹਨ।
ਗਰ ਜਾਮਾ ਜਿਨ ਕੇ ਦੁੱਤ ਭਾਰੀ।
ਜਿਨ੍ਹਾਂ ਦੇ ਗਲ ਵਿੱਚ ਜਾਮਾ ਬੜਾ ਸੋਹਣਾ, ਗਲ ਵਿੱਚ ਹਾਰ ਪਾਇਆ, ਸੀਸ ਤੇ ਕਲਗੀ ਸੋਭਦੀ, ਦਮਾਲੇ ਝੁੱਲਦੇ ਬੜੇ ਸੋਹਣੇ ਹਨ।
ਆਏ ਅਚਾਨਕ ਪ੍ਰਵਿਸੇ ਧਾਮੋ।
ਇਹ ਕੌਣ ਹੈ ਭਾਈ ਜਿਹੜਾ ਅਚਾਨਕ ਹੀ ਭਾਈ ਫੱਗੋ ਦੇ ਘਰ ਵਿੱਚ ਲਿਆ ਘੋੜਾ ਵਾੜਿਆ ਹੈ?
ਨਿਰਭੈ ਸਭਿਨ ਤੇ ਤਨ ਅਭਿਰਾਮੂ।
ਜਿਹਨੂੰ ਡਰ ਨਹੀਂ ਕਿਸੇ ਦਾ ਤੇ ਸਰੂਪ ਬਹੁਤ ਸੋਹਣਾ ਹੈ ਤੇ ਵੇਖ ਕੇ ਭੁੱਖ ਲਹਿੰਦੀ ਹੈ, ਯਕਦਮ ਹੀ ਭਾਈ ਫੱਗੋ ਦੇ ਘਰ ਆ ਗਿਆ ਹੈ।
ਭਏ ਅਚੰਭੈ ਦੇਖਤ ਰੂਪ।
ਤੋ ਸਤਿਗੁਰਾਂ ਨੂੰ ਆਇਆਂ ਵੇਖ ਕੇ ਨਾ ਸਾਧ ਸੰਗਤ ਜੀ, ਔਰ ਸਸਰਾਮ ਨਗਰ ਦੀ ਸਾਰੇ ਲੋਕ ਚੜ ਚੜ ਵੇਂਦੇ ਕੋਠਿਆਂ ਦੇ ਵੀ ਕੌਣ ਹੈ, ਕੋਈ ਗਲੀਆਂ 'ਚ ਵੜ ਵੜ ਵੇਂਦਾ, ਬੜਾ ਹੈਰਾਨ ਹੋ ਰਹੇ ਹਨ।
ਜਨ ਉਤਰਿਓ ਇਹ ਦੇਵ ਸਰੂਪ।
ਇਹ ਤਾਂ ਭਾਈ ਕੋਈ ਦੇਵਤਾ ਹੀ ਆ ਗਿਆ, ਇੰਨਾ ਸੋਹਣਾ ਮਨੁੱਖ ਅਸੀਂ ਕਦੇ ਵੇਖਿਆ ਨਹੀਂ, ਐਡਾ ਸੁੰਦਰ ਸਰੂਪ ਕਿਸੇ ਰਾਜੇ ਦਾ ਵੀ ਨਹੀਂ ਵੇਖਿਆ ਹੈ।
ਮਸਤਕ ਮਹਾ ਦਿਪਤ ਹੈ ਜੋਤ।
ਮੱਥਾ ਚੌੜਾ ਹੈ ਤੇ ਮਾਨੋ ਮੱਥਾ ਜਗਮਗ ਜਗਮਗ ਕਰਦਾ, ਐਡਾ ਤੇਜ ਪ੍ਰਤਾਪ ਹੈ।
ਅਹਲਾਦਕ ਜਨ ਚੰਦ ਉਦੋਤ।
ਆਨੰਦ ਇੰਨਾ ਆ ਰਿਹਾ ਜਿਵੇਂ ਚੰਦ ਚੜਿਆ ਹੋਵੇ ਭਾਈ ਫੱਗੋ ਦੇ ਵਿਹੜੇ ਦੇ ਵਿੱਚ।
ਤਬ ਚਾਚਾ ਫੱਗੋ ਚਲ ਆਇਓ।
ਇੰਨੇ ਨੂੰ ਭਾਈ ਫੱਗੋ ਜਦੋਂ ਘੋੜੇ ਦੀਆਂ ਟਾਪਾਂ ਸੁਣੀਆਂ ਨਾ ਸਾਧ ਸੰਗਤ ਜੀ, ਆਪਦੇ ਅੰਦਰ ਘਰ 'ਚ ਸੀਗਾ ਗਾਂ ਤੇ ਦਵਾ ਦਵ ਬਾਹਰ ਵਿਹੜੇ ਵਿੱਚ ਆਇਆ ਹੈ।
ਠਾਢੇ ਅਜਰ ਗੁਰੂ ਦਰਸਾਇਓ।
ਤੇ ਜਦੋਂ ਵਿਹੜੇ 'ਚ ਆਇਆ ਤੇ ਸਾਹਮਣੇ ਚਿੱਟਾ ਘੋੜਾ, ਉੱਪਰ ਉਹ ਤਗੜਾ ਕੋਈ ਜਰਵਾਣਾ ਜਰਨੈਲ ਜੰਗੀ, ਤਲਵਾਰ ਸ਼੍ਰੀ ਸਾਹਿਬ ਗਲ 'ਚ ਹੈ, ਕਲਗੀ ਤੋੜਾ ਸੋਭਦਾ, ਵੇਖ ਕੇ ਬੜਾ ਹੈਰਾਨ ਹੋਇਆ ਹੈ।
ਨਿਸ਼ਚੈ ਭਇਓ ਹੈ ਗੁਰ ਇਹੀ।
ਹੁਣ ਭਰੋਸਾ, ਕਿਉਂਕਿ ਦਰਸ਼ਨ ਨਹੀਂ ਸੀ ਕੀਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਕਦੇ ਇਸ ਸਿੱਖ ਭਾਈ ਚਾਚੇ ਫੱਗੋ ਨੇ। ਜਦੋਂ ਵੇਖਿਆ ਤੇ ਹੁਣ ਨਿਸ਼ਚਾ ਵੀ ਨਹੀਂ ਹੁੰਦਾ ਵੀ ਹੁਣ ਗੁਰੂ ਤੇਗ ਬਹਾਦਰ ਸਾਹਿਬ ਇਹ ਹੀ ਹੈ, ਕਿਉਂਕਿ ਕਦੇ ਵੇਖੇ ਨਹੀਂ ਸਨ।
ਖਿਚਿਓ ਜਾਤ ਮਨ ਤਉ ਸਨੇਹੀ।
ਭਾਵੇਂ ਮਹਾਰਾਜ ਵੇਖੇ ਨਹੀਂ ਸੀ, ਪਤਾ ਨਹੀਂ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਹੀ, ਪਰ ਮਹਾਰਾਜ ਦਾ ਸਰੂਪ ਦਾ ਪ੍ਰਤਾਪ ਹੀ ਕਵੀ ਰਾਜ ਕਹਿੰਦੇ ਇੰਨਾ ਸੀ ਵੀ ਜਿਵੇਂ ਚੁੰਬਕ ਖਿੱਚਦਾ ਨਾ, ਇਹਦਾ ਮਨ ਭਾਈ ਚਾਚੇ ਫੱਗੋ ਦਾ ਮਹਾਰਾਜ ਵੱਲ ਮੱਲੋ ਮੱਲੀ ਖਿੱਚਿਆ ਵੀ ਜੀ ਕਰਦਾ ਸੀ ਵੀ ਇਹਨੂੰ ਮੱਥਾ ਟੇਕੀਏ। ਭਾਵੇਂ ਕਿ ਪਤਾ ਨਹੀਂ ਸੀ ਇਹ ਗੁਰੂ ਤੇਗ ਬਹਾਦਰ ਸਾਹਿਬ ਹੈ, ਪਰ ਮਨ ਕਰਦਾ ਵੀ ਇਸ ਸ਼ਖਸ ਨੂੰ, ਇਸ ਸ਼ਖਸੀਅਤ ਨੂੰ, ਮਹਾਤਮਾ ਨੂੰ ਮੱਥਾ ਟੇਕਣਾ ਚਾਹੀਦਾ ਹੈ।
ਬਿਕਸਤ ਜਾਤ ਬਦਨ ਜਲ ਜਾਤਾ।
ਮੱਲੋ ਮੱਲੀ ਭਾਈ ਫੱਗੋ ਜੀ ਦੇ ਨੇਤਰਾਂ ਚੋਂ ਜਲ ਵਹਿਣ ਲੱਗ ਪਿਆ, ਪਰ ਪਤਾ ਨਹੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਖੜੇ ਆ। ਰੱਬੋਂ ਹੀ ਕੋਈ ਐਸੀ ਬਖਸ਼ਿਸ਼, ਕਿਉਂਕਿ ਮਾਰੇ ਵਰਿਆ ਦਰਗਹਿ ਗੁਰੂ ਕੀ ਕੁਦਰਤੀ ਨੂਰ, ਪਾਤਸ਼ਾਹ ਮਹਾਰਾਜ ਦਾ ਪ੍ਰਤਾਪ ਐਸਾ ਹੈ, ਚਿਹਰਾ ਭਾਈ ਫੱਗੋ ਦਾ ਐਂ ਖਿੜਦਾ ਜਾਂਦਾ ਜਿਵੇਂ ਕਿਤੇ ਕਮਲ ਦਾ ਫੁੱਲ ਹੁੰਦਾ ਹੈ।
ਦੇਖਤ ਹਿਰਦਾ ਉਮਗ ਹੁਲਸਾਤਾ।
ਤੇ ਮਹਾਰਾਜ ਦਾ ਦਰਸ਼ਨ ਵੇਖ ਵੇਖ ਕੇ ਮਨ ਉਤਸ਼ਾਹ ਸਹਿਤ ਹੋ ਗਿਆ, ਪੁਲਕਾਵਲੀ ਆ ਗਈ ਹੈ, ਆਨੰਦ ਸਹਿਤ ਲੂਹ ਕੰਡੇ ਖੜੇ ਹੋ ਗਏ ਹਨ।
ਸਹਿਜ ਸੁਭਾਇਕ ਪ੍ਰੇਮ ਬਧੰਤਾ।
ਤੇ ਮਨ ਦੇ ਵਿੱਚ ਸੁਤੇ ਸੇਧੀ ਪ੍ਰੇਮ ਵਧਣ ਲੱਗਿਆ ਹੈ, ਬੜਾ ਭਾਰੀ ਆਨੰਦ ਪੈਦਾ ਹੋ ਰਿਹਾ ਹੈ।
ਖਰੇ ਸਮੁਖ ਚਿਤ ਮਹਿ ਚਿਤਵੰਤਾ।
ਸਾਹਮਣੇ ਖੜੇ ਹੋਏ ਗੁਰੂ ਤੇਗ ਬਹਾਦਰ ਸਾਹਿਬ, ਇਧਰ ਭਾਈ ਫੱਗੋ ਆਪਦੇ ਮਨ ਹੀ ਮਨ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਜੀਆਂ ਚਿਤਵਦਾ ਹੈ।
ਬੂਝ ਨ ਸਕਹਿ ਤੇਜ ਦਰਸੰਤਾ।
ਵੀ ਇਹ ਕੌਣ ਆਇਆ ਹੋਵੇ ਮੇਰੇ ਘਰ। ਪਰ ਹੁਣ ਪ੍ਰਤਾਪ ਗੁਰੂ ਤੇਗ ਬਹਾਦਰ ਸਾਹਿਬ ਦਾ ਇੰਨਾ ਵੀ ਪੁੱਛਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਵੀ ਮਹਾਰਾਜ ਨੂੰ ਕੁਝ ਪੁੱਛ ਲਈਏ ਜੀ।
ਪਿਖ ਬਿਸਮਤ ਬੋਲੇ ਭਗਵੰਤਾ।
ਤੇ ਮਹਾਰਾਜ ਨੇ ਜਦੋਂ ਵੇਖਿਆ ਵੀ ਇਹ ਤਾਂ ਹੋਰ ਹੀ ਮੂੰਹ ਜਾਡੀ ਬੈਠਾ ਭਾਈ ਫੱਗੋ, ਵੀ ਇਹਨੂੰ ਤਾਂ ਸੁੱਝਦਾ ਹੀ ਕੁਛ ਨਹੀਂ ਪਿਆ। ਫਿਰ ਸੱਚੇ ਪਾਤਸ਼ਾਹ ਨੂੰ ਪਤਾ ਮਹਾਰਾਜ ਨੂੰ ਵੀ ਹੁਣ ਇਹ ਤਾਂ ਬੋਲ ਨਹੀਂ ਸਕਦਾ, ਵੀ ਇਹ ਤਾਂ ਹੁਣ ਟਕ ਟਕ ਹੀ ਲਾਈ ਬੈਠਾ, ਸਾਡਾ ਸਰੂਪ ਵੇਖ ਰਿਹਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਫਿਰ ਆਪ ਹੀ ਬੋਲੇ ਹਨ।
ਹੇ ਫੱਗੋ ਤੈ ਪ੍ਰਣ ਅਤ ਧਾਰਿਓ।
ਮਹਾਰਾਜ ਕਹਿੰਦੇ ਉਹ ਭਾਈ ਫੱਗੋ, ਜਿਹੜਾ ਤੂੰ ਬਹੁਤ ਵੱਡਾ ਪ੍ਰਣ ਧਾਰਿਆ ਸੀ ਨਾ, ਬੜੇ ਸਮੇਂ ਦੀ ਪ੍ਰਤੱਗਿਆ ਕੀਤੀ ਹੋਈ ਸੀ।
ਘਰ ਕੋ ਪੌਰ ਵਿਸ਼ਾਲ ਉਸਾਰਿਓ।
ਆ ਵੇਖ ਕਿੱਡਾ ਉੱਚਾ ਤੂੰ ਦਰਵਾਜ਼ਾ ਰੱਖੀ ਬੈਠਾ ਵੀ ਗੁਰੂ ਤੇਗ ਬਹਾਦਰ ਸਾਹਿਬ ਆਉਣਗੇ ਤੇ ਘੋੜੇ ਤੇ ਚੜੇ ਚੜਾਏ ਘਰ ਆਉਣਗੇ।
ਹਮ ਅਤ ਦੂਰ ਨ ਹਿਰਦੇ ਵਿਚਾਰਿਓ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਫੱਗੋ, ਅਸੀਂ ਕਿਤੇ ਦੂਰ ਥੋੜਾ ਆ, ਅਸੀਂ ਤਾਂ ਹਮੇਸ਼ਾ ਹੀ ਸਿੱਖਾਂ ਦੇ ਪਾਸ ਰਹਿੰਦੇ ਹਾਂ।
ਕਿਮ ਆਵਹਿੰਗੇ ਨਹਿ ਨਿਰਧਾਰਿਓ।
ਵੀ ਵੇਖ ਲਓ ਵੀ ਤੇਰੀ ਵੀ ਧੰਨ ਸਿੱਖੀ ਹੈ ਵੀ ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮਹਾਰਾਜ ਕਿੱਡੀ ਦੂਰ ਹੈ ਤੇ ਕਿਵੇਂ ਆਉਣਗੇ, ਕਿਵੇਂ ਆਉਣਗੇ, ਕਦੋਂ ਆਉਣਗੇ, ਪਰ ਤੂੰ ਤਾਂ ਭਰੋਸਾ ਹੀ ਸਾਡੇ ਤੇ ਰੱਖਿਆ ਹੈ।
ਪੰਥ ਸੈਂਕਰੇ ਕੋਸਨ ਕੇਰਾ।
ਵੇਖ ਲਾ ਕਿੰਨੀ ਕੋਹ ਹੈ ਪੰਜਾਬ ਦਾ ਦੇਸ਼ ਤੇਰੇ ਘਰ ਦੇ ਤੋਂ,
ਕਿਤੇ ਦਿਵਸ ਮਹਿ ਪਹੁੰਚੈ ਡੇਰਾ।
ਤੇ ਕਿੰਨੇ ਦਿਨਾਂ ਦੇ ਸੀ ਡੇਰੇ ਲਾਉਂਦੇ ਲਾਉਂਦੇ ਕਈ ਮਹੀਨਿਆਂ 'ਚ ਵੇਖ ਲਾ ਤੇਰੇ ਘਰ ਵਿੱਚ ਆਏ ਪਹੁੰਚੇ ਹਾਂ।
ਬਿਨਾ ਵਿਚਾਰੇ ਪ੍ਰੇਮ ਮਹਾਨਾ।
ਵੀ ਤੂੰ ਤਾਂ ਵਿਚਾਰ ਵੀ ਨਹੀਂ ਕੀਤੀ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਉਣਗੇ, ਤੂੰ ਤਾਂ ਕਹਿ ਤਾਂ ਮੇਰੇ ਘਰ ਵਿੱਚ ਆਉਣਗੇ, ਪਰ ਵੇਖੋ ਕਿੰਨਾ ਪੈਂਡਾ ਤੈਅ ਕਰਕੇ ਅਸੀਂ ਆਏ, ਤੂੰ ਵਿਚਾਰ ਨਹੀਂ ਕੀਤੀ। ਤੇ ਅਸੀਂ ਵੀ ਤੇਰਾ ਪ੍ਰੇਮ ਹੀ ਵੇਖਿਆ, ਅਸੀਂ ਪੈਂਡਾ ਨਹੀਂ ਵੇਖਿਆ ਵੀ ਕਿੰਨਾ ਕੁ ਪੈਂਡਾ ਬਣਦਾ ਹੈ।
ਸੰਗਤ ਮਹਿ ਸੁਨਾਏ ਪ੍ਰਣ ਠਾਨਾ।
ਤੇ ਤੂੰ ਸਾਨੂੰ ਪਤਾ ਲੱਗਿਆ ਸੀ ਵੀ ਤੂੰ ਸੰਗਤ ਨੂੰ ਦੱਸ ਬੈਠਾ ਆਪਦਾ ਪ੍ਰਣ, ਤੇ ਜੇ ਅਸੀਂ ਨਾ ਪਹੁੰਚਦੇ ਤੇ ਸੰਗਤ ਵਿੱਚ ਤੇਰਾ ਮਜ਼ਾਕ ਬਣ ਜਾਣਾ ਸੀ।
ਤੁਮ ਮਨਸਾ ਕੇ ਪੂਰਨ ਹੇਤ।
ਇਸ ਲਈ ਭਾਈ ਫੱਗੋ, ਤੇਰੇ ਮਨ ਦੀ ਜਿਹੜੀ ਇੱਛਾ ਸੀ ਨਾ, ਕਾਮਨਾ, ਉਹ ਅਸੀਂ ਪੂਰੀ ਕਰਨ ਦੇ ਵਾਸਤੇ
ਸਦਨ ਪ੍ਰਵੇਸੇ ਬਾਜ ਸਮੇਤ।
ਅਸੀਂ ਤੇਰੇ ਘਰ ਵਿੱਚ ਸਮੇਤ ਘੋੜੇ ਦੇ ਜਿਵੇਂ ਤੂੰ ਚਾਹਣਾ ਸੈਂ ਚੜੇ ਚੜਾਏ ਆਏ ਹਾਂ।
ਤੋਰ ਪ੍ਰਤਗਿਆ ਪੂਰਨ ਕਰੀ।
ਤੇਰੀ ਪ੍ਰਤੱਗਿਆ, ਤੇਰੀ ਕਾਮਨਾ ਭਾਵਨਾ ਪੂਰੀ ਕੀਤੀ ਹੈ।
ਜਿਮ ਇੱਛਾ ਤਿਮ ਕਰ ਇਸ ਘੜੀ।
ਜਿਵੇਂ ਦੀ ਤੇਰੀ ਇੱਛਾ ਸੀ ਵੇਖ ਲਾ, ਉਹ ਸਮਾਂ ਆ ਗਿਆ। ਤੂੰ ਕਹਿੰਦਾ ਸੀ ਨਾ ਵਿਹੜੇ ਸਮੇਤ ਘੋੜਿਆ ਵੇਖ ਲਾ ਖੜੇ ਆ, ਉਹ ਸਾਰੀ ਤੇਰੀ ਇੱਛਾ ਅਸੀਂ ਪੂਰੀ ਕਰ ਦਿੱਤੀ ਹੈ।
ਸੁਨ ਫੱਗੋ ਕੇ ਨਿਸ਼ਚੈ ਭਇਓ।
ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਚਨ ਕਹੇ ਨਾ, ਫੇਰ ਇਹ ਭਾਈ ਫੱਗੋ ਸਿੱਖ ਨੂੰ ਭਰੋਸਾ ਆਇਆ ਵੀ ਇਹ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਆਏ ਹੋਏ ਹਨ।
ਇਹ ਗੁਰ ਤੇਗ ਬਹਾਦਰ ਅਇਓ।
ਫਿਰ ਬੜਾ ਪ੍ਰਸੰਨ ਹੋਇਆ ਵੀ ਇਹ ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਆ ਗਏ ਆ, ਜਿਨ੍ਹਾਂ ਪਾਤਸ਼ਾਹ ਨੂੰ ਮੈਂ ਉਡੀਕਦਾ। ਮਹਾਰਾਜ ਨੇ ਜੈਸਾ ਸਤਿਗੁਰੂ ਸੁਣੀਂਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਗੁਰੂ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਹੈ।
ਤਤਸਿਨ ਉਮਗਿਓ ਹਿਰਦੇ ਬਿਲੰਦ।
ਤੇ ਬੜਾ ਮਨ ਦੇ ਵਿੱਚ ਚਾਅ ਉਤਸ਼ਾਹ ਪੈਦਾ ਹੋਇਆ ਹੈ।
ਦੇਖ ਚੰਦ ਕੋ ਸਿੰਧ ਮਨਿੰਦ।
ਜਿਵੇਂ ਸਾਧ ਸੰਗਤ ਜੀ ਉਹ ਜਵਾਹਰ ਭਾਟਾ ਆਉਂਦਾ ਨਾ ਪੁੰਨਿਆ ਵੇਖ ਕੇ ਤੇ ਸਮੁੰਦਰ ਦੇ ਵਿੱਚੋਂ ਜਵਾਹਰ ਭਾਟਾ ਉਛਲ ਉਛਲ ਪੈਂਦਾ, ਇਸ ਤਰ੍ਹਾਂ ਦੇ ਮਨ ਦੇ ਵਿੱਚੋਂ ਜਿਹੜਾ ਪ੍ਰੇਮ ਹੈ ਭਾਈ ਫੱਗੋ ਦੇ, ਉਹ ਉਛਲ ਉਛਲ ਕੇ ਪੈਂਦਾ ਮਹਾਰਾਜ ਦੇ ਦਰਸ਼ਨ ਕੀਤਿਆਂ ਹੀ।
ਭਰੇ ਬਿਲੋਚਨ ਮਹਿਦ ਆਨੰਦ।
ਤੇ ਮਹਾਰਾਜ ਦੇ ਦਰਸ਼ਨ ਕਰਕੇ ਨੇਤਰਾਂ ਦੇ ਵਿੱਚ ਭਾਰੀ ਆਨੰਦ ਭਰ ਗਿਆ ਹੈ।
ਮੁਕਤਾ ਸਮ ਛੂਟਤ ਜਲ ਬੁੰਦ।
ਜਿਵੇਂ ਸਾਧ ਸੰਗਤ ਜੀ ਮੋਤੀ ਫਿਰ ਜਦੋਂ ਜਵਾਹਰ ਭਾਟਾ ਆਉਂਦਾ ਤੇ ਪਾਣੀ ਬਾਹਰ ਨਿਕਲਦਾ ਨਾ ਸਰੋਵਰ ਤੋਂ, ਅੱਖਾਂ ਕਵੀ ਰਾਜ ਕਹਿੰਦੇ ਸਮੁੰਦਰ ਬਣ ਗਈਆਂ ਇਸ ਸਿੱਖ ਦੀਆਂ, ਤੇ ਛੱਲਾਂ ਵੱਜਦੀਆਂ ਅੱਥਰੂਆਂ ਦੀਆਂ ਤੇ ਮੋਤੀਆਂ ਵਾਂਗੂ ਜਿਵੇਂ ਜਵਾਹਰ ਭਾਟਾ ਆਉਂਦਾ ਤੇ ਮੋਤੀ ਸਮੁੰਦਰ ਤੋਂ ਬਾਹਰ ਸੁੱਟਦਾ ਹੈ, ਇਸ ਤਰ੍ਹਾਂ ਕਵੀ ਰਾਜ ਕਹਿੰਦੇ ਨੇਤਰਾਂ ਚੋਂ ਮੋਤੀਆਂ ਵਾਂਗਰਾਂ ਇਸ ਸਿੱਖ ਦੇ ਤੇ ਉਹ ਨੇਤਰਾਂ ਦੇ ਅੱਥਰੂ ਕਿਰਦੇ ਹਨ।
ਮੁਖ ਪਰਪੁਲਤ ਅਛਰ ਕੇ ਸੰਗ।
ਸਾਰਾ ਮੁਖ ਜਿਹੜਾ ਭਰ ਗਿਆ ਨੇਤਰਾਂ ਦੇ ਵਿੱਚੋਂ ਜਲ ਕਿਰ ਕਿਰ ਕੇ।
ਤ੍ਰਿਪਤ ਨਾ ਦੇਖਤ ਚੜ੍ਹੇ ਤੁਰੰਗ।
ਚੜ੍ਹੇ ਚੜਾਏ ਸਤਿਗੁਰਾਂ ਨੂੰ ਘੋੜੇ ਤੇ ਵੇਂਹਦਾ ਤੇ ਵੇਖ ਵੇਖ ਕੇ ਕਿਤੇ ਮਨ ਨੂੰ ਰੱਜ ਨਹੀਂ ਆਉਂਦਾ ਹੈ।
ਭਾ ਸਥੰਭ ਕੁਛ ਕਹਿਓ ਨ ਜਾਈ।
ਤੇ ਸਥੰਭ ਬਣ ਗਿਆ, ਜਿਵੇਂ ਥੰਮਲਾ ਹੁੰਦਾ ਨਾ, ਐਨ ਮਗਨ ਹੋ ਗਿਆ, ਨਾ ਹਿੱਲਦਾ ਨਾ ਜੁਲਦਾ ਨਾ ਅੱਖ ਝਪਕਦਾ ਹੈ, ਕੁਝ ਬੋਲ ਨਹੀਂ ਹੁੰਦਾ ਹੈ ਜੀ।
ਰੁਕਿਓ ਕੰਠ ਮੁਖ ਗਿਰਾ ਨ ਆਈ।
ਗਲ ਭਰ ਗਿਆ ਹੈ ਤੇ ਮੁਖੋਂ ਕੋਈ ਬਚਨ ਨਹੀਂ ਆ ਰਿਹਾ, ਕੀ ਕਹੀਏ ਪਾਤਸ਼ਾਹ ਨੂੰ।
ਚਖਨ ਸਪਲਕ ਥਿਰਿਓ ਰਹਿ ਆਗੇ।
ਤੇ ਅੱਖ ਵੀ ਨਹੀਂ ਝਪਕਦਾ, ਨੇਤਰ ਪਲਕਾਂ ਸਮੇਤ ਇੱਕ ਥਾਂ ਰੋਕ ਲਏ, ਟਕ ਟਕੀ ਲਾ ਕੇ ਵੇਖਣ ਲੱਗਿਆ ਹੈ।
ਬਹੁਰ ਪਾਏ ਸੁਧ ਕੋ ਬੜ ਭਾਗੇ।
ਫਿਰ ਕਿੰਨਾ ਸਮਾਂ ਇਦਾਂ ਹੀ, ਫਿਰ ਸਮਾਂ ਲੰਘਿਆ, ਮਹਾਰਾਜ ਵੀ ਖੜੇ ਰਹੇ। ਫਿਰ ਹੌਲੀ ਹੌਲੀ ਉਹ ਪ੍ਰੇਮ ਘਟਿਆ ਤੇ ਮਾੜੀ ਮੋਟੀ ਸਰੀਰ ਦੀ ਸੁੱਧ ਆਈ ਹੈ ਵੱਡੇ ਭਾਗਾਂ ਵਾਲੇ ਗੁਰਮੁਖ ਨੂੰ।
ਪੂਜਤ ਰਹਿਓ ਜਿਸੇ ਦਿਨ ਰਾਤੀ।
ਤੇ ਮਨ 'ਚ ਸੋਚਦਾ ਵੀ ਵੇਖੋ ਜਿਹਨੂੰ ਮੈਂ ਦਿਨ ਰਾਤ ਪੂਜਦਾ ਰਿਹਾ, ਜਿਨ੍ਹਾਂ ਦੀ ਮੈਂ ਦਿਨ ਰਾਤ ਮਨ 'ਚ ਅਰਦਾਸਾਂ ਕਰਦਾ ਸੀ ਵੀ ਮਹਾਰਾਜ ਮੈਨੂੰ ਦਰਸ਼ਨ ਬਖਸ਼ ਦਿਓ ਜੀ,
ਹੁਤੋ ਪ੍ਰਿਯੰਕ ਰਚਿਓ ਸ਼ੁਭ ਭਾਂਤੀ।
ਤੇ ਉਹ ਮਹਾਰਾਜ ਆ ਗਏ। ਫਿਰ ਇਹਨੇ ਘਰ ਵਿੱਚ ਇੱਕ ਪਲੰਘ ਰੱਖਿਆ ਸੀ ਤੇ ਪਲੰਘ ਨੂੰ ਹੀ ਪੂਜੀ ਜਾਂਦਾ ਹੁੰਦਾ ਸੀ ਭਾਈ ਫੱਗੂ। ਉਹ ਜਿਹੜਾ ਪਲੰਘਾ ਮਹਾਰਾਜ ਵਾਸਤੇ ਬਣਾਇਆ ਹੋਇਆ ਹੈ।
ਕਰ ਤੂਰਨ ਤਾ ਆਨ ਡਸਾਇਓ।
ਉਹ ਹੱਲੇ ਨਾਲ ਹੀ ਪਰਿਵਾਰ ਨੂੰ ਲਾ ਕੇ ਤੇ ਗੁਰੂ ਸਾਹਿਬ ਦੇ ਸਜਣ ਵਾਸਤੇ ਉਹ ਪਲੰਘਾ ਡਾਹ ਲਿਆ ਤੇ ਆਸਣ ਵਿਛਾ ਦਿੱਤੇ ਹੈ।
ਸੁੰਦਰ ਆਸ ਤਰਨ ਸੋ ਛਾਇਓ।
ਬੜੇ ਸੋਹਣੇ ਸੋਹਣੇ ਆਸਤਰਨ ਹੁੰਦੇ, ਜਿਵੇਂ ਕੋਈ ਬਸਤਰ ਗਲੀਚੇ, ਉਹਦੇ ਪਲੰਘੇ ਦੇ ਉੱਪਰ ਵਿਛਾ ਕੇ ਤੇ ਮਹਾਰਾਜ ਦੀ ਸੇਜਾ ਤਿਆਰ ਕਰ ਦਿੱਤੀ ਹੈ।
ਧਰੇ ਮੁਲਾਇਮ ਬਰ ਉਪਧਾਨ।
ਸੋਹਣੇ ਵੱਡੇ ਵੱਡੇ ਸਿਰਹਾਣੇ ਬਣਾਏ ਹੋਏ ਆ ਮੁਲਾਇਮ ਕੂਲੇ, ਉਹ ਵੀ ਮਹਾਰਾਜ ਵਾਸਤੇ ਢੋਹ ਨੂੰ ਰੱਖ ਦਿੱਤੇ ਹਨ।
ਰੇਸ਼ਮ ਡੋਰੈ ਤਨੀ ਮਹਾਨ।
ਤੇ ਇਸ ਤਰ੍ਹਾਂ ਸਾਧ ਸੰਗਤ ਜੀ ਰੇਸ਼ਮ ਦੀਆਂ ਡੋਰਾਂ ਨਾਲ ਸੇਜ ਬੰਦ ਕਰ ਦਿੱਤਾ ਹੈ ਜੀ।
ਜਾਏ ਰਕਾਬ ਗਹੀ ਤਬ ਹਾਥ।
ਪਹਿਲਾਂ ਆਸਣ ਲਾਇਆ ਤੇ ਜਾ ਕੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਘੋੜੇ ਦੀ ਰਕਾਬ ਪਕੜ ਲਈ ਹੈ।
ਤੁਰੰਗ ਉਤਾਰੇ ਸ੍ਰੀ ਗੁਰਨਾਥ।
ਰਕਾਬ ਨੂੰ ਹੱਥ ਪਾ ਕੇ ਸਤਿਗੁਰੂ ਪਾਤਸ਼ਾਹ ਗਰੀਬ ਨਵਾਜ ਨੂੰ, ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਨੂੰ ਲਿਆ ਕੇ ਤੇ ਉਹ ਭੋਏਂ ਤੇ ਤਾਰਿਆ ਰਕਾਬ ਨੂੰ ਹੱਥ ਪਾ ਕਰਕੇ ਜੀ।
ਸਿੰਘਾਸਨ ਪਰ ਤਬਹਿ ਬਿਠਾਏ।
ਜਿੱਥੇ ਸਿੰਘਾਸਨ ਸਜਾਇਆ, ਆਸਣ ਸੋਹਣਾ ਪਲੰਘਾ ਲਿਜਾ ਮਹਾਰਾਜ ਨੂੰ ਉੱਥੇ ਬਿਠਾਇਆ ਹੈ।
ਪਰਿਓ ਡੰਡਵਤ ਗੁਰ ਅਗਵਾਈ।
ਫਿਰ ਮਹਾਰਾਜ ਨੂੰ ਬਹਾ ਕੇ ਨਾ ਆਸਣ ਤੇ ਫਿਰ ਜਿਵੇਂ ਡੰਡਾ ਨਹੀਂ ਪਿਆ ਹੁੰਦਾ ਧਰਤੀ ਤੇ ਸਿੱਧਾ ਹੀ, ਐਂ ਹੀ ਮਹਾਰਾਜ ਦੇ ਅੱਗੇ ਲੰਮੇ ਪੈ ਗਿਆ ਹੈ।
ਬਾਰ ਬਾਰ ਅਭਿਬੰਦਨ ਭੂਮ।
ਖੜਾ ਹੋ ਜਾਂਦਾ ਫਿਰ ਪੈ ਜਾਂਦਾ, ਖੜਾ ਹੋ ਜਾਂਦਾ ਫਿਰ, ਇਦਾਂ ਕਿੰਨਾ ਸਮਾਂ ਹੀ ਭਾਈ ਇੰਨਾ ਚਾਅ ਹੀ ਇੰਨਾ ਚੜਿਆ, ਵਾਰ-ਵਾਰ ਵਾਰ-ਵਾਰ ਮਹਾਰਾਜ ਨੂੰ ਡੰਡੌਤ ਬੰਦਨ ਕਰੀ ਜਾਂਦਾ ਹੈ।
ਪਗ ਪੰਕਜ ਗਹਿ ਆਨਨ ਚੂਮ।
ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਕਮਲਾਂ ਨੂੰ ਸਾਧ ਸੰਗਤ ਜੀ ਫੜਦਾ ਹੱਥ 'ਚ ਤੇ ਚੁੰਮਦਾ, ਮਹਾਰਾਜ ਦੇ ਚਰਨਾਂ ਤੇ ਮੱਥੇ ਲਾਉਂਦਾ ਹੈ।
ਲੇਹ ਗੁਰ ਕੀ ਪਨਹੀ ਨਿਜ ਹਾਥ।
ਤੇ ਇੰਨਾ ਚਾਅ ਚੜਿਆ ਫਿਰ ਸਤਿਗੁਰਾਂ ਦੀ ਜੁੱਤੀ ਚੁੱਕ ਲਈ, ਜੁੱਤੀ ਮਹਾਰਾਜ ਦਾ ਜੋੜਾ ਚੁੱਕ ਕੇ ਤੇ ਹੱਥ ਵਿੱਚ ਲੈ ਕਰਕੇ
ਤਿਸ ਤੇ ਧੂਲ ਲਗਾਵਤ ਮਾਥ।
ਉਹਦੇ ਤੋਂ ਧੂੜ ਲਾਹ ਲਾ ਕੇ ਤੇ ਆਪਦੇ ਮੱਥੇ ਨੂੰ ਲਾਉਣ ਲੱਗ ਪਿਆ ਹੈ।
ਹਾਥ ਜੋਰ ਹੋਏ ਖਰੋ ਅਗਾਰੀ।
ਫਿਰ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਖੜਾ ਹੋ ਗਿਆ ਜੀ।
ਬਾਰ ਬਾਰ ਹੋਵਤ ਬਲਿਹਾਰੀ।
ਤੇ ਪਰਕਰਮਾ ਹੀ ਕਰੀ ਜਾਂਦਾ, ਮਹਾਰਾਜ ਦੇ ਗੇੜੇ ਕੱਢੀ ਜਾਂਦਾ, ਕਦੇ ਮੱਥਾ ਟੇਕਣ ਲੱਗ ਪੈਂਦਾ, ਜਿਵੇਂ ਕੋਈ ਬੌਰਾ ਹੋ ਜਾਂਦਾ ਨਾ ਪ੍ਰੇਮ 'ਚ, ਇਸ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ ਵਾਰ-ਵਾਰ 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 ਸੱਚੇ ਪਾਤਸ਼ਾਹ ਤੋਂ ਸਦਕੇ ਵਾਰਨੇ ਤੇ ਬਲਿਹਾਰਨੇ ਜਾਂਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਗੁਰਸਿੱਖ ਸਿੱਖ ਦੀ ਜਿਵੇਂ ਮਹਾਰਾਜ ਤੇ ਭਾਵਨਾ ਕਾਮਨਾ ਸੀ, ਉਹ ਪਾਤਸ਼ਾਹ ਨੇ ਪੂਰੀ ਕਰ ਦਿੱਤੀ ਹੈ। ਇਹਦੇ ਘਰ ਵਿੱਚ ਸੱਚੇ ਪਾਤਸ਼ਾਹ ਜੀ ਫਿਰ ਜਿਵੇਂ ਰਹੇ, ਜਿਵੇਂ ਮਹਾਰਾਜ ਨੇ ਇਸ ਗੁਰਸਿੱਖ ਪਿਆਰੇ ਨੂੰ ਬਹੁਤ ਬਖਸ਼ਿਸ਼ਾਂ ਦੀ ਦਾਤ, ਮਿਰਾਮਤਾਂ ਦੀ ਦਾਤ ਦੇ ਕੇ ਨਵਾਜਣਾ ਕੀਤਾ, ਉਹ ਪ੍ਰਸੰਗ ਆਪਾਂ ਅਗਲੇ ਦੀਵਾਨ ਵਿੱਚ ਪੜ੍ਹਾਂ ਸੁਣਾ ਵਿਚਾਰਾਂਗੇ। ਇੱਥੇ ਸਮਾਪਤਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ।